BJP ਤੇ ਕਾਂਗਰਸੀ ਲੀਡਰ ਹੋਏ ਡਾਂਗੋ ਡਾਂਗੀ। ਸੜਕ ਦੇ ਉੱਪਰ ਹੀ ਇੱਕ ਦੂਜੇ ਨੂੰ ਚਾੜ੍ਹਿਆ ਕੁਟਾਪਾ, ਇੱਕ ਦੂਜੇ ਦੇ ਫਾੜ ਦਿੱਤੇ ਕੱਪੜੇ, ਇੱਟਾਂ ਪੱਥਰ ਚਲਾ ਕੇ ਕੀਤਾ ਇੱਕ ਦੂਸਰੀ ਵਰਕਰਾਂ ਨੂੰ ਜ਼ਖਮੀ। ਜੋ Congrass ਤੇ BJP ਦੇ ਵਿੱਚ ਵੱਡਾ ਬਵਾਲ ਮਚਿਆ ਹੋਇਆ ਹੈ। ਜੋ ਲੀਡਰ ਹੀ ਆਪਸ ਵਿੱਚ ਡਾਂਗੋ ਡਾਂਗੀ ਹੋ ਗਏ ਤਾਂ ਫਿਰ ਵਰਕਰ ਵੀ ਪਿੱਛੇ ਕਿਉਂ ਰਹਿਣ? ਵਰਕਰਾਂ ਨੇ ਵੀ ਫਿਰ ਚੰਗੀਆਂ ਸਿੱਕਾਂ ਲਾਈਆਂ ਇੱਕ ਦੂਜੇ ਨੂੰ ਕੁੱਟ-ਕੁੱਟ ਕੇ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕੇ। ਸੋ ਭਾਜਪਾ ਤੇ ਕਾਂਗਰਸੀ ਲੀਡਰ ਆਪਸ ਦੇ ਵਿੱਚ ਭਿੜ ਗਏ। ਦੋਵਾਂ ਪਾਰਟੀਆਂ ਦੇ ਲੀਡਰਾਂ ਦੇ ਵਿਚਾਲੇ ਝੜਪ ਇੰਨੀ ਤਿੱਖੀ ਹੋ ਗਈ ਕਿ ਜਿਸ ਦੇ ਹੱਥ ਵਿੱਚ ਜੋ ਵੀ ਆਇਆ, ਉਸਨੇ ਉਸ ਨੂੰ ਹੀ ਹਥਿਆਰ ਬਣਾ ਕੇ ਚਲਾਉਣਾ ਸ਼ੁਰੂ ਕਰ ਦਿੱਤਾ। ਕਾਂਗਰਸੀ ਵਰਕਰਾਂ ਤੇ ਲੀਡਰਾਂ ਦਾ ਇਹ ਦਾਅਵਾ ਕੀਤਾ ਜਾ ਰਿਹਾ ਕਿ BJP ਵਾਲੇ ਆ ਕੇ ਉਹਨਾਂ ਦੇ ਉੱਪਰ ਧਾਵਾ ਬੋਲ ਗਏ, ਉਹਨਾਂ ਦੇ ਦਫ਼ਤਰ ਵਿੱਚ ਜਬਰੀ ਵੜਨਾ ਚਾਹੁੰਦੇ ਸੀ ਔਰ ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਸੀ, ਜਿਸ ਤੋਂ ਬਾਅਦ ਕਾਂਗਰਸੀ ਵਰਕਰਾਂ ਨੇ ਉਹਨਾਂ ਨੂੰ ਪਿੱਛੇ ਕੀਤਾ ਤਾਂ ਉਹਨਾਂ ਨੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। ਸੋ ਦੋਵਾਂ ਪਾਸਿਆਂ ਦੇ ਲੀਡਰਾਂ ਨੇ ਇੱਕ ਦੂਜੇ ਨੂੰ ਡੰਡਿਆਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ, ਇੱਟਾਂ ਪੱਥਰ ਸੁੱਟਣੇ ਸ਼ੁਰੂ ਕਰ ਦਿੱਤੇ ਔਰ Congrass ਦੇ ਦਫ਼ਤਰ ਦੇ ਵਿੱਚ ਜੋ ਕਾਂਗਰਸੀ ਵਰਕਰ ਮੀਟਿੰਗ ਕਰ ਰਹੇ ਸੀ, ਇੱਕੋ ਦਮ ਉਹਨਾਂ ਦੇ ਉੱਪਰ ਧਾਵਾ ਬੋਲਿਆ ਗਿਆ। ਪਤਾ ਲੱਗਿਆ ਕਿ BJP ਵਾਲੇ Congrass ਦੇ ਦਫ਼ਤਰ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਸਨ। ਸੋ ਮੀਡੀਆ ਦੇ ਉੱਪਰ ਜੋ ਉਹਨਾਂ ਦੀਆਂ ਤਸਵੀਰਾਂ ਆ ਰਹੀਆਂ ਨੇ, ਇੱਕ ਦੂਜੇ ਦੇ ਕੁੱਟਦੇ ਨਜ਼ਰ ਆ ਰਹੇ ਨੇ। ਭਾਜਪਾ ਲੀਡਰ ਪ੍ਰਧਾਨ ਮੰਤਰੀ ਮੋਦੀ ਲਈ ਵਰਤੇ ਗਏ ਇਤਰਾਜ਼ਯੋਗ ਸ਼ਬਦਾਂ ਦੇ ਕਾਰਨ ਗੁੱਸੇ ਵਿੱਚ ਸਨ। ਜੋ Congrass ਦੇ ਕੁਝ ਲੀਡਰਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਕੁਝ ਸ਼ਬਦ ਵਰਤੇ ਸਨ, ਜਿਸ ਸੰਬੰਧੀ ਉਹ ਜਿਹੜਾ ਕਿ Congrass ਦਫ਼ਤਰ ਦੇ ਬਾਹਰ Congrass ਖਿਲਾਫ ਪ੍ਰਦਰਸ਼ਨ ਕਰਨ ਆਏ ਸਨ ਭਾਜਪਾ ਦੇ ਵਰਕਰ ਤੇ ਲੀਡਰ। ਭਾਜਪਾ ਵਰਕਰਾਂ ਦੇ ਹੱਥਾਂ ਵਿੱਚ ਤਖਤੀਆਂ ਸਨ, ਜਿਨ੍ਹਾਂ ਦੇ ਉੱਪਰ ਲਿਖਿਆ ਸੀ, ਮਾਂ ਦਾ ਅਪਮਾਨ Congrass ਦੀ ਪਛਾਣ, ਮਾਂ ਦਾ ਅਪਮਾਨ Congrass ਦੀ ਪਹਿਚਾਣ, ਮਾਂ ਦਾ ਅਪਮਾਨ ਬਰਦਾਸ਼ਤ ਨਹੀਂ ਕਰੇਗੀ BJP ਵਰਗੇ ਨਾਅਰੇ ਲਿਖੇ ਹੋਏ ਉਹ ਤਖਤੀਆਂ ਨਜ਼ਰ ਆਈਆਂ। ਸੂਤਰਾਂ ਮੁਤਾਬਕ ਜੋ ਭਾਜਪਾ ਵਰਕਰ Congrass ਦਫ਼ਤਰ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸਨ, ਲਾਠੀ ਚਾਰਜ ਦੇ ਦੌਰਾਨ ਮੌਕੇ ਤੇ ਮੌਜੂਦ ਪੁਲਿਸ ਵਾਲਿਆਂ ਨੇ ਦਖਲ ਦਿੱਤਾ। ਹਾਲਾਂਕਿ ਦੋਵੇਂ ਧਿਰਾਂ ਸੁਣਨ ਲਈ ਤਿਆਰ ਨਹੀਂ ਸਨ। ਦੋਵਾਂ ਧਿਰਾਂ ਦੇ ਵਿੱਚ ਕਈ ਵਰਕਰ ਜ਼ਖਮੀ ਹੋਏ ਨੇ। Congrass ਦਾ ਕਹਿਣਾ ਕਿ ਭਾਜਪਾ ਵਰਕਰ Congrass ਦਫ਼ਤਰ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤਾਂ ਕਾਂਗਰਸੀ ਵਰਕਰਾਂ ਨੇ ਉਹਨਾਂ ਨੂੰ ਪਿੱਛੇ ਕੀਤਾ, ਜਿਸ ਤੋਂ ਬਾਅਦ ਲੜਾਈ ਦੀ ਸਥਿਤੀ ਪੈਦਾ ਹੋ ਗਈ। ਮਾਮਲਾ ਇੰਨਾ ਵੱਧ ਗਿਆ ਕਿ ਹੰਗਾਮਾ ਹੁੰਦਾ ਰਿਹਾ, ਪਰ ਉੱਥੇ ਜੋ ਪੁਲਿਸ ਸੀ ਉਹ ਦੇਖਦੀ ਰਹਿ ਗਈ। ਦੱਸ ਦਈਏ ਕਿ Congrass ਦੇ ਮੰਚ ਤੋਂ ਪ੍ਰਧਾਨ ਮੰਤਰੀ ਮੋਦੀ ਬਾਰੇ ਇਤਰਾਜ਼ਯੋਗ ਸ਼ਬਦ ਵਰਤਣ ਜਾਣ ਤੋਂ ਬਾਅਦ ਜੋ ਸ਼ੁੱਕਰਵਾਰ ਨੂੰ ਭਾਜਪਾ ਨੇ ਕੁਰਜੀ ਹਸਪਤਾਲ ਤੋਂ ਪਟਨਾ ਦੇ ਸਦਾਕਾਂਤ ਆਸ਼ਰਮ ਤੱਕ ਮਾਰਚ ਕੱਢਿਆ ਸੀ। ਭਾਜਪਾ ਵਰਕਰਾਂ ਦੇ ਨਾਲ ਮੰਤਰੀ ਸੰਜੇ ਸਰੌਗੀ ਤੇ ਨਿਤਿਨ ਨਵੀਨ ਵੀ ਮੌਜੂਦ ਸਨ। ਦੂਜੇ ਪਾਸੇ ਖਬਰ ਹੈ ਕਿ ਕੁਝ ਜ਼ਖਮੀਆਂ ਨੂੰ ਇਲਾਜ ਲਈ ਕੁਰਜੀ ਹਸਪਤਾਲ ਭੇਜਿਆ ਗਿਆ, ਜੋ ਕਿ ਇਹ ਮਾਮਲਾ ਪਟਨਾ ਸ਼ਹਿਰ ਦਾ ਹੈ। ਪਟਨਾ ਦੇ ਵਿੱਚ ਜੋ ਬਿਹਾਰ ਦੇ ਵਿੱਚ Congrass ਤੇ ਭਾਜਪਾ ਵਰਕਰ ਆਪਸ ਵਿੱਚ ਭਿੜੇ ਨੇ ਔਰ ਇੱਕ ਦੂਜੇ ਨੂੰ ਸੱਟਾਂ ਮਾਰੀਆਂ ਨੇ, ਪੱਥਰਬਾਜ਼ੀ ਲੜਾਈ ਹੋਈ ਏ, ਜਿਸ ਨੂੰ ਲੈ ਕੇ Congrass ਔਰ ਭਾਜਪਾ ਦੇ ਵੱਲੋਂ ਦੋਨਾਂ ਧਿਰਾਂ ਦੇ ਉੱਪਰ ਦੋਸ਼ ਲਾਏ ਜਾ ਰਹੇ ਨੇ ਔਰ ਦੋਨਾਂ ਧਿਰਾਂ ਦੇ ਚੰਗੀ ਕੁਟਾਪਾ ਹੋਈ ਹੈ। ਦੋਨੋਂ ਧਿਰਾਂ ਹੀ ਇੱਕ ਦੂਜੀ ਦੇ ਉੱਪਰ ਪੱਥਰਬਾਜ਼ੀ ਕਰਕੇ ਇੱਕ ਦੂਜੀ ਨੂੰ ਜ਼ਖਮੀ ਕਰ ਗਏ ਨੇ। ਸੋ Congrass ਔਰ ਭਾਜਪਾ ਦੇ ਵਿੱਚ ਇਹ ਬਹੁਤ ਵੱਡੀ ਲੜਾਈ ਜੋ ਕਾਂਗਰਸੀ ਲੀਡਰ ਤੇ ਭਾਜਪਾ ਲੀਡਰ ਲੜਦੇ ਹੋਏ ਨਜ਼ਰ ਆਏ ਨੇ, ਜੋ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੀਆਂ ਤਸਵੀਰਾਂ ਚੱਲ ਰਹੀਆਂ ਨੇ। ਸੋ ਤੁਹਾਨੂੰ ਅਸੀਂ ਸੋਸ਼ਲ ਮੀਡੀਆ ਦੇ ਉਹ ਤਸਵੀਰਾਂ ਦਿਖਾਉਂਦੇ ਹਾਂ, ਕਿਸ ਤਰ੍ਹਾਂ ਭਾਜਪਾ ਵਾਲੇ ਤੇ Congrass ਵਾਲੇ ਲੜਦੇ ਪਏ ਨੇ। ਸੋ ਇਹ ਸੀ Congrass ਤੇ ਭਾਜਪਾ ਦੀ ਆਪਸੀ ਲੜਾਈ, ਜੋ Congrass ਦੇ ਲੀਡਰ ਤੇ ਭਾਜਪਾ ਦੇ ਲੀਡਰ ਸੜਕ ਦੇ ਉੱਪਰ ਇੱਕ ਦੂਜੀ ਦੇ ਖਿਲਾਫ, ਇੱਕ ਦੂਜੀ ਦੇ ਉੱਪਰ ਡਾਂਗਾ, ਪੱਥਰ, ਸੋਟੇ ਚਲਾ ਰਹੇ ਨੇ।